ਇਹ ਜਵਾਕ ਹੈ। ਲੋਕ ਇੰਨਾ ਖੌਫ ਪੈ ਗਿਆ, ਲੋਕ ਹੱਥਾਂ 'ਚ ਡਾਂਗਾਂ ਸੋਟੀਆਂ ਲੈ ਕੇ ਲੋਕ ਘੁੰਮ ਰਹੇ ਨੇ। ਆਹ ਦੇਖੋ, ਕੁੱਤੇ ਨੂੰ ਕਬਜ਼ੇ 'ਚ ਕਰਕੇ ਲਿੱਤਾ ਡੌਗ ਨੂੰ। ਡੌਗ ਕਿਹੜਾ ਸੀ? ਕਿਹੜਾ ਡੌਗ ਸੀ?
ਆਹ ਵਾਲਾ ਬੈਠਾ ਜੀ, ਇਧਰੋਂ ਦੇਖੋ।
ਇੱਕ ਮਿੰਟ ਦਿਖਾਓ ਪਿੱਛੇ।
ਇਧਰੋਂ ਆ ਬੈਠਾ।
ਹਾਂਜੀ, ਕਿਹਦਾ ਹੋਰ ਵੀ ਡੌਗ ਹੈ ਜੀ। ਇਹਨੇ ਗਲੇ ਨੂੰ ਪਾਇਆ ਦਾ ਰੈੱਡ ਕਲਰ ਦਾ ਆਇਆ।
कुत्ते के डर से ਕਹਿੰਦੇ ਕੁੱਤਾ ਪਾਗਲ ਹੋਇਆ ਪਿਆ, ਸਭ ਨੂੰ ਵੱਢਦੇ ਪਏ हैं।
अच्छा, कितने बच्चे काट गए यहाँ पे?
कितने जने हॉस्पिटल चले गए हैं।
अच्छा, तो इतना खौफ है मोहल्ले में?
ਬਹੁਤ ਜ਼ਿਆਦਾ ਨਾ, ਕੁੱਤੇ ਦੇ ਮੂੰਹ ਤੇ ਖੂਨ ਲੱਗਿਆ ਹੋਇਆ ਤਾਂ ਸਾਡੇ ਗੇਟ ਤੇ ਲੰਘੇ। ਅਸੀਂ ਸੋਟਾ ਲੈ ਕੇ, ਬੱਚਾ ਬਿਮਾਰ ਹੈ ਤਾਂ ਨਿਕਲੇ, ਸਾਰੇ ਮਨਾ ਕਰਦੇ ਤੁਸੀਂ ਨਾ ਨਿਕਲੋ, ਨਾ ਨਿਕਲੋ।
ਨਾ
ਬੱਚਾ ਬਿਮਾਰ ਕਰਕੇ ਜਾਣਾ ਪੜਦਾ ਹੈ ਡਾਕਟਰ ਕੋਲ।
ਤੇ ਸੋਟੇ ਹੱਥ 'ਚ, ਡਾਂਗਾ ਹੱਥ 'ਚ, ਆਪਣੇ ਬਚਾ ਲਈਏ।
हाँ, मैं रास्ते में से अपने बचाव के लिए, बच्चे दो बीमार है, उसलिए जा रही हूँ डॉक्टर को।
ਅੱਜ ਸਵੇਰ ਦਾ ਮੁਹੱਲੇ ਦੇ ਵਿੱਚ ਬੜਾ ਦਹਿਸ਼ਤ ਦਾ ਮਾਹੌਲ ਬਣਿਆ ਹੈ। ਇੱਕ ਕੁੱਤੀ ਹੈ ਜਿਹੜੀ ਹਲਕੀ ਹੋਈ ਹੈ ਔਰ ਪਾਗਲ ਹੋ ਚੁੱਕੀ ਹੈ। ਸਵੇਰ ਦੇ ਬੱਚਿਆਂ ਨੂੰ ਵੱਢ ਚੁੱਕੀ ਹੈ, ਜਨਾਨੀਆਂ ਨੂੰ ਵੱਢ ਚੁੱਕੀ ਹੈ। ਇੱਕ ਲੇਡੀ ਵਿਚਾਰੀ ਦੀਪ ਹਸਪਤਾਲ ਦੇ ਵਿੱਚ ਭਰਤੀ ਹੈ, ਉਹਦੇ ਕਹਿੰਦੇ ਸਰਜਰੀ ਹੋਣੀ ਹੈ। ਪੂਰਾ ਜਬਾੜੇ ਤੋਂ ਮਾਸ ਲਾਹ ਲਿਆ। ਅਸੀਂ ਸੋਨੂੰ ਕੌਂਸਲ ਜੀ ਨੂੰ ਵੀ ਫੋਨ ਕੀਤਾ, ਟੀਮਾਂ ਆ ਰਹੀਆਂ, ਪਰ ਇੱਕ ਜਿਹੜੇ NGO ਵਾਲੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ, ਉਹਨਾਂ ਨੂੰ ਸੋਚਣਾ ਚਾਹੀਦਾ। ਇੱਕ ਛੋਟਾ ਜਿਹਾ ਬੱਚਾ ਦੇਖੋ, ਉਹਦਾ ਕਿੰਨਾ ਬੁਰਾ ਹਾਲ ਕੀਤਾ। ਸਰਕਾਰ ਨੂੰ ਇਹਦੇ ਲਈ ਕੁਝ ਕਰਨਾ ਚਾਹੀਦਾ। ਅਸੀਂ ਕੌਂਸਲ ਸਾਹਿਬ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ।
ਅਵਾਰਾ ਕੁੱਤਿਆਂ ਦਾ ਬਹੁਤ ਜ਼ਿਆਦਾ ਖੌਫ ਹੈ। 30-35 ਬੱਚਿਆਂ ਨੂੰ, ਬੰਦਿਆਂ ਨੂੰ ਟੋਟਲ ਵੱਢ ਲਿਆ ਵਾ।
ਹੂੰ
ਕਿਸੇ ਦੇ ਗੱਲ੍ਹ 'ਤੇ ਨਿਸ਼ਾਨ ਲੱਗ ਗਏ, ਮੂੰਹ ਪਾੜ ਕੇ ਲੈ ਗਿਆ, ਕਿਸੇ ਦਾ ਲੱਤਾਂ ਪਾੜ ਦੀਆਂ, ਬੁਰਕੇ ਵੱਢ ਲਏ ਉਹਨਾਂ ਨੇ।
ਹੂੰ
ਬਹੁਤ ਮਤਲਬ ਕਿ ਆਤੰਕ ਫੈਲਿਆ ਹੋਇਆ ਕੁੱਤਿਆਂ ਦਾ। ਲੋਕ ਡਰਦੇ, ਬੱਚੇ ਘਰਾਂ ਚੋਂ ਨਹੀਂ ਨਿਕਲਦੇ।
ਹੂੰ ਹੂੰ
ਇਸ ਕਰਕੇ ਪ੍ਰਸ਼ਾਸਨ ਨੂੰ ਇਹ ਕਿਹਾ ਜਾਂਦਾ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਅਵਾਰਾ ਕੁੱਤਿਆਂ ਵੱਲ ਖਾਸ ਤੌਰ ਵੀ। ਬਹੁਤ ਬੁਰਾ ਹਾਲ ਹੈ, ਲੋਕ ਡਰਦੇ, ਰਾਤ ਬਰਾਤ ਸਵੇਰੇ ਸੈਰ ਨੂੰ ਵੀ ਨਹੀਂ ਜਾ ਰਹੇ, ਮਤਲਬ ਇੰਨਾ ਬੁਰਾ ਹਾਲ ਹੈ ਕੁੱਤਿਆਂ ਦਾ।
ਗੱਲ ਹੈ ਜੀ, ਸਾਡੇ ਇਲਾਕੇ ਨਾ ਕੁੱਤੀ ਸੀਗੀ ਜਿਹੜੀ ਸੂਈ ਹੋਈ ਸੀਗੀ ਤੇ ਉਹ ਸਾਨੂੰ ਪਤਾ ਲੱਗਾ ਕਿ ਇੱਦਾਂ ਹਲਕਾਇਆ। ਅੱਜ ਸਵੇਰੇ ਗਾਂਧੀ ਕਲੋਨੀ ਦੇ ਇੱਕ ਬੱਚੇ ਨੂੰ ਉਹਨੇ ਵੱਢ ਲਿਆ ਜਦੋਂ ਮੇਰੇ ਧਿਆਨ ਦੇ ਵਿੱਚ ਆਇਆ, ਮੈਨੂੰ ਫੋਨ ਕੀਤਾ ਇਲਾਕਾ ਵਾਲਿਆਂ ਨੇ ਕਿ ਕਹਿੰਦੇ ਆਹ ਚੀਜ਼ ਹੋਈ ਆ ਤੇ ਬੱਚੇ ਨੂੰ ਵੱਢਿਆ। ਮੈਂ ਉਸੇ ਟਾਈਮ ਹੀ ਆ ਕੇ ਦੇਖਿਆ। ਈਵਨ ਕਿ ਉਹ ਬੱਚੇ ਨੂੰ ਮੈਂ ਆਪਣੇ ਪਰਿਵਾਰ ਦੇ ਕੋਲ ਲੈ ਕੇ ਗਿਆ ਸੀਗਾ ਤੇ ਉਹਨਾਂ ਨੂੰ ਦੱਸਿਆ ਕਿ ਆਹ ਚੀਜ਼ ਹੋ ਗਈ ਹੈ, ਕਿ ਇਹਨੂੰ ਪਹਿਲਾਂ ਫਸਟ ਆਫ ਆਲ ਜਲਦੀ ਤੋਂ ਜਲਦੀ ਇਹਨੂੰ ਹਸਪੀਟਲ ਲੈ ਕੇ ਜਾਓ। ਉਹਦੇ ਮਾਪਿਓ ਵਿਚਾਰੇ ਉਹਨੂੰ ਲੈ ਕੇ ਚਲੇ ਗਏ ਕਿ ਮੀਨਵਾਈਲ ਸੀਗਾ, ਮੈਂ ਕੌਂਸਲਰ ਸਾਹਿਬ ਨਾਲ ਗੱਲ ਕੀਤੀ ਸੀ, ਸਾਡੇ ਇਲਾਕੇ ਦੇ ਕੌਂਸਲਰ ਨੇ ਕਪਿਲ ਕੁਮਾਰ ਸੋਨੂ ਜੀ, ਉਹ ਅੱਜ ਦੇ ਦਿਨ ਇੱਥੇ ਹੈ ਨਹੀਂ ਸੀ, ਉਹ ਕਿਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਹੋਏ ਨੇ। ਤੇ ਉਹਨਾਂ ਨਾਲ ਫੋਨ ਤੇ ਮੇਰੀ ਗੱਲ ਹੋਈ, ਉਹਨਾਂ ਨਾਲ ਰਾਬਤਾ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਆਹ ਕਿ ਮੰਦਭਾਗੀ ਘਟਨਾ ਹੋ ਗਈ ਹੈ ਕਿ ਬੱਚੇ ਨੂੰ ਵੱਢ ਲਿਆ ਉਸ ਕੁੱਤੀ ਨੇ। ਤੇ ਕੌਂਸਲਰ ਸਾਹਿਬ ਨੇ ਇਮੀਡੀਏਟਲੀ ਲਾਈਨ ਤੇ ਲੈ ਕੇ ਜਿਹੜੇ ਡੌਗ ਕੈਚਰ ਟੀਮ ਹੈਗੀ ਆ ਉਹਨਾਂ ਨੂੰ ਕਿਹਾ ਅਤੇ ਉਹਨਾਂ ਨੇ ਫੌਰੀ ਤੌਰ ਤੇ ਕਾਰਵਾਈ ਕਰਦੇ ਹੋਏ ਆਪਣੀ ਗੱਡੀ ਭੇਜੀ ਤੇ ਉਹ ਜਿਹੜੀ ਹਲਕਾਈ ਹੋਈ ਕੁੱਤੀ ਸੀਗੀ ਉਹਨੂੰ ਮੈਂ ਖੁਦ ਨਾਲ ਲਾ ਕੇ ਤੋਂ ਫੜ ਕੇ ਅਸੀਂ ਤੇ ਉਹਨਾਂ ਦੇ ਹੈਂਡਓਵਰ ਕਰ ਦਿੱਤਾ।
ਤੇ ਲੱਗਦਾ ਸੋਨੂ ਟੀਮ ਸੀ ਸਾਰੀ।
ਬਿਲਕੁਲ ਜੀ, ਇਹ ਕਪਿਲ ਕੁਮਾਰ ਸੋਨੂ ਦੀ ਟੀਮ ਸੀਗੀ ਜੀ।
ਤੇ
ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਤੁਹਾਨੂੰ ਮੈਂ ਐਡ ਕਰਨੀ ਚਾਹੂੰਗਾ ਕਿ ਇਸ ਘਟਨਾ ਦੇ ਪਿੱਛੇ ਜੇ ਕਹੀਏ ਨਾ ਕੋਈ ਕਿ ਜਾਣਬੁੱਝ ਕੇ, ਇਸ ਵਾਰ ਕੁਝ ਨਹੀਂ ਸੀਗਾ, ਇਹ ਕੁਦਰਤੀ ਹੋ ਗਿਆ ਇੱਦਾਂ ਕਿ ਬੱਚੇ ਨੂੰ ਵੱਢ ਲਿਆ, ਜਿੱਦਾਂ ਹੀ ਸੀਗਾ ਕਿ ਕੁੱਤੀ ਸੂਈ ਹੋਈ ਸੀਗੀ ਤੇ ਉਹਨੇ ਵੱਢ ਲਿਆ। ਪਰ ਅਸੀਂ ਕੌਂਸਲਰ ਸਾਹਿਬ ਕਪਿਲ ਕੁਮਾਰ ਸੋਨੂ ਜੀ ਜਾਂ ਮੈਂ ਜਾਂ ਉਹਨਾਂ ਦੀ ਸਾਰੀ ਟੀਮ ਉਸ ਪਰਿਵਾਰ ਦੇ ਨਾਲ ਹਮਦਰਦੀ ਪੂਰੀ ਜਤਾਉਂਦੇ ਹਾਂ ਕਿ ਠੀਕ ਹੈ ਕਿ ਉਹਨਾਂ ਨੂੰ ਜੇਕਰ ਕੋਈ ਇਲਾਜ ਦੀ ਕਿਤੇ ਲੋੜ ਪਏਗੀ ਤਾਂ ਉਹਦੇ ਵਿੱਚ ਕਪਿਲ ਕੁਮਾਰ ਸੋਨੂ ਦੀ ਟੀਮ ਤੇ ਉਹ ਖੁਦ ਨਾਲ ਖੜੇ ਨੇ।
ਸਰ, ਜਿੰਨੇ ਲੋਕਾਂ ਨੂੰ ਵੱਢਿਆ ਗਿਆ ਉਹਨਾਂ ਦਾ ਸਾਰਿਆਂ ਦਾ ਇਲਾਜ ਕਰਵਾਇਆ ਜਾਊਗਾ ਤੁਹਾਡੇ ਕੌਂਸਲਰ ਵੱਲੋਂ?
ਬਿਲਕੁਲ ਬਿਲਕੁਲ ਜੀ, ਕਪਿਲ ਕੁਮਾਰ ਸੋਨੂ ਜੀ ਨੇ ਮੈਨੂੰ ਫੋਨ ਕਰਕੇ ਦੱਸਿਆ ਸੀਗਾ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਵਾਪਸ ਆ ਰਿਹਾ ਵਾਂ ਕਿ ਜਿੱਦਾਂ ਵੀ ਹੈ।
ਹਾਂ।
ਈਵਨ ਕਿ ਅਸੀਂ ਸ਼ਾਮ ਨੂੰ ਉਹਨਾਂ ਦੇ ਘਰ ਜਿਸ ਤਰ੍ਹਾਂ ਹੁੰਦੇ ਨੇ ਕੌਂਸਲਰ ਸਾਹਿਬ, ਉਹਨਾਂ ਨੂੰ ਨਾਲ ਲੈ ਕੇ ਉਹ ਪਰਿਵਾਰ ਦਾ ਹਾਲ ਚਾਲ ਬੱਚੇ ਦਾ ਜਾਣਨ ਵਾਸਤੇ ਅਸੀਂ ਖੁਦ ਜਾਵਾਂਗੇ ਨਾਲ।
ਤੇ ਸੋਨੂ ਦੀ ਟੀਮ ਨਾਲ ਨਾਲ ਘੁੰਮਦੀ ਰਹੀ?
ਬਿਲਕੁਲ ਜੀ, ਮੈਂ ਖੁਦ ਕਹਿ ਰਿਹਾ, ਮੈਂ ਖੁਦ ਕਿ ਟੀਮ ਨਾਲ ਟਾਈ ਅਪ ਕਰਕੇ ਮੈਂ ਖੁਦ, ਸਾਡੀ ਟੀਮ ਦੇ ਮੈਂ ਕੀ ਮੈਂਬਰ ਹੈਗੇ ਨੇ ਸੰਦੀਪ, ਉਹ ਖੁਦ ਗੱਡੀ ਵਿੱਚ ਬੈਠ ਕੇ, ਈਵਨ ਕਿ ਜਦੋਂ ਕੁੱਤੀ ਨੂੰ ਫੜਨਾ ਸੀਗਾ, ਮੈਂ ਡੌਗ ਕੈਚਰ ਦੇ ਨਾਲ ਜਾ ਕੇ ਖੁਦ ਫੜਿਆ ਮੈਂ। ਅੱਜ ਸਵੇਰ ਦੀ ਗੱਲ ਹੈ ਜੀ।
ਠੀਕ, ਤੇ ਹੋਏ ਸੋਨੂ ਜੀ ਦੀ ਨੌਲੇਜ 'ਚ ਹੈਗਾ ਪੂਰਾ ਜੀ?
ਬਿਲਕੁਲ ਬਿਲਕੁਲ, ਉਹਨਾਂ ਨੇ ਗੱਲ ਵਿੱਚ ਹਰ ਮੈਂ ਕਿ ਮਿੰਟ ਬਾਅਦ ਗੱਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਕੀ ਹੋਇਆ ਕੀ ਨਹੀਂ ਹੈ, ਤੇ ਉਹਨਾਂ ਨੂੰ ਦੱਸਤਾ ਸੀਗਾ ਕਿ ਕੁੱਤੀ ਨੂੰ ਫੜ ਕੇ ਲੈ ਗਏ ਨੇ ਤੇ ਬੱਚਿਆਂ ਦੇ ਜਿਹੜੇ ਹੈਗੇ ਮਾਂ ਪਿਓ ਉਹ ਹਸਪੀਟਲ ਲੈ ਕੇ ਗਏ ਇਹਨਾਂ ਨੂੰ ਟ੍ਰੀਟਮੈਂਟ ਦੇ ਲਈ।
ਚਾਰ ਪੰਜ ਅਡਲਟ ਆਏ ਆ ਸਵੇਰ ਤੋਂ ਲੈ ਕੇ। ਇੱਕ ਬੱਚੇ ਦੀ ਚੀਕ ਤੇ ਬਾਈਟ ਹੈ, ਬਹੁਤ ਡੀਪ ਬਾਈਟ ਸੀਗਾ, ਉਹ ਪਲਾਸਟਿਕ ਸਰਜਰੀ ਲਈ ਹੁਣ ਲੈ ਕੇ ਗਏ ਆ ਹਾਇਰ ਸੈਂਟਰ ਦੇ ਵਿੱਚ। ਤੇ ਪੰਜ ਛੇ ਅਡਲਟ ਆਏ ਆ, ਬਾਕੀ ਹੋਰ ਜਿਵੇਂ ਪਤਾ ਲੱਗਿਆ ਕਿ 15 ਤੋਂ 20 ਬੰਦਿਆਂ ਨੂੰ ਕੱਟ ਚੁੱਕਿਆ ਹੈ ਤੇ ਕਾਫੀ ਡੀਪ ਬਾਈਟ ਹੈ। ਉਹ ਇਮਿਊਨੋਗਲੋਬੁਲਿਨ ਸਿਵਲ 'ਚ ਫ੍ਰੀ ਹੈ, ਇਸ ਕਰਕੇ ਸਾਰੇ ਉੱਥੇ ਭੇਜੇ ਆ ਅਸੀਂ ਇੰਜੈਕਸ਼ਨਸ ਲਈ ਫਰਦਰ।
ਅੱਛਾ ਡਾਕਟਰ ਸਾਹਿਬ, ਜੇ ਤਾਂ ਫੌਰਨ ਕਿਸੇ ਨੂੰ ਕੋਈ ਕੁੱਤੇ ਦਾ ਕੱਟਿਆ ਹੈ, ਉਹ ਮੌਕੇ ਤੇ ਡਾਕਟਰ ਦੂਰ ਹੈ ਤੇ ਉਹਨੂੰ ਮੌਕੇ ਤੇ ਕੀ ਬਚਾਅ ਕਰਨਾ ਚਾਹੀਦਾ?
ਪਹਿਲੇ ਤਾਂ ਰਨਿੰਗ ਵਾਟਰ ਦੇ ਵਿੱਚ ਵਾਸ਼ ਕਰੋ ਉਹਨਾਂ ਨੂੰ ਅੱਛੀ ਤਰ੍ਹਾਂ। ਜਿਹੜੇ ਡੀਪ ਬਾਈਟ ਹੈ ਔਰ ਇਹ ਲੱਗ ਰਿਹਾ ਕਿ ਮੋਸਟ ਪ੍ਰੋਬਬਲੀ ਇਹ ਰੇਬੀਜ਼ ਦਾ ਇੱਕ ਕੇਸ ਲੱਗ ਰਿਹਾ, ਡੌਗੀ ਜਿਹੜਾ ਹੈ ਉਹ ਰੇਬੀਜ਼ ਨਾਲ ਗ੍ਰਸਤ ਲੱਗ ਰਿਹਾ ਹੈ ਤੇ ਰੈਸਕਿਊ ਟੀਮ ਨੂੰ ਇਨਫੋਰਮ ਕੀਤਾ ਹੈ, ਲੋਕਲ ਕਾਉਂਸਲਰ ਨੂੰ ਇਨਫੋਰਮ ਕੀਤਾ ਹੈ। ਇੱਥੇ ਸਾਬਕਾ ਮਿਨਿਸਟਰ ਉਹਨਾਂ ਦੇ ਵਾਈਫ ਮਮਤਾ ਆਸ਼ੂ ਜੀ ਹੋ ਕੇ ਗਏ ਹੈ, ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਹੈ ਤੇ ਰੈਸਕਿਊ ਟੀਮ ਆ ਰਹੀ ਹੈ ਤੇ ਫਿਰ ਉਹਦੀ ਜਾਂਚ ਕਰਨਗੇ ਕਿ ਡੌਗ ਇਨਫੈਕਟਡ ਸੀਗਾ ਕਿ ਕਿੱਦਾਂ।
ਤੇ ਲੇਕਿਨ ਡਾਕਟਰ ਸਾਹਿਬ, ਹੁਣ ਤੱਕ ਤੁਹਾਡੇ ਕੋਲ ਕਿੰਨੇ ਟੋਟਲ ਮਰੀਜ਼ ਆ ਚੁੱਕੇ ਆ ਜਿਹੜੇ ਡੋਗ ਦੇ ਕੱਟੇ?
ਮੇਰੇ 6 ਕੁ ਆ ਗਏ ਹੁਣ ਸਵੇਰ ਤੋਂ 7 ਵਜੇ ਤੋਂ ਲੈ ਕੇ ਹੁਣ ਤੱਕ। ਇੱਕ ਤਾਂ ਬੱਚਾ ਆਇਆ, ਉਹਦੇ ਕਾਫੀ ਡੀਪ ਬਾਈਟ ਹੈ, ਉਹ ਤਾਂ ਫਰਦਰ ਆਪਾਂ ਹਾਇਰ ਸੈਂਟਰ ਪਲਾਸਟਿਕ ਸਰਜਰੀ ਲਈ ਰੈਫਰ ਕੀਤਾ ਹੈ ਤੇ ਉਹਦਾ ਇੱਕ ਤੁਹਾਨੂੰ ਮੈਂ ਸਕਰੀਨਸ਼ਾਟ ਆ ਲਓ।
ਬਸ ਤੇ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਵੀ ਕੁੱਤੇ ਨੂੰ ਕਬਜ਼ੇ 'ਚ ਕੀਤਾ ਜਾਊਗਾ?
ਨਹੀਂ, ਰੈਸਕਿਊ ਟੀਮ ਆ ਰਹੀ ਹੈ, ਉਹ ਕਰਨਾ ਚਾਹੀਦਾ, ਪਰ ਵੈਸੇ ਵੀ ਇਹਨਾਂ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਅਵਾਰਾ ਕੁੱਤੇ ਹੋ ਚੁੱਕੇ ਹੈ ਔਰ ਉਸ ਕੁੱਤੇ ਨੇ ਵੀ ਬਾਕੀ ਕੁੱਤਿਆਂ ਨੂੰ ਹੋਰਾਂ ਨੂੰ ਕੱਟਿਆ ਹੋਏਗਾ ਤੇ ਉਹਨਾਂ ਨੂੰ ਵੀ ਰੇਬੀਜ਼ ਹੋਣ ਦੇ ਚਾਂਸਸ ਹੈ, ਇਸ ਕਰਕੇ।
ਤੇ ਡਾਕਟਰ ਸਾਹਿਬ, ਇੱਕ ਵੱਡੇ ਵੱਡੇ ਦਾਅਵੇ ਕਰਦੇ ਨੇ ਐਨਜੀਓ ਵੀ ਇਹਨਾਂ ਦੇ ਬੇਜ਼ਬਾਨਾਂ ਤੇ ਹਮਲਾ ਨਾ ਕਰੋ, ਇਹਨਾਂ ਨੂੰ ਉਹ ਨਾ ਕਰੋ, ਲੇਕਿਨ ਇੱਕ ਪਾਸੇ ਬੇਜ਼ਬਾਨ ਲੋਕਾਂ ਦੇ ਇਨਸਾਨ ਤੇ ਵੀ ਹਮਲਾ ਕਰ ਰਹੇ ਨੇ।
ਸਰ, ਇਹ ਕਰ ਰਹੇ ਆ, ਹੁਣ ਇੱਕ ਡੌਗ ਨੂੰ ਰੇਬੀਜ਼ ਹੋ ਗਿਆ, ਉਹਨੇ 10 ਹੋਰ ਕੁੱਤੇ ਕੱਟ ਲਏ, ਆਉਣ ਵਾਲੇ ਮਹੀਨੇ 2 ਮਹੀਨੇ ਦੇ ਵਿੱਚ ਹੋਰ 10 ਕੁੱਤੇ ਇਨਫੈਕਟਡ ਹੋਣਗੇ, ਕਿੰਨੇ ਬੰਦਿਆਂ ਨੂੰ ਕੱਟਣਗੇ? ਇਹ ਤਾਂ ਗਵਰਨਮੈਂਟ ਨੂੰ ਇਹਦੇ ਤੇ ਪੂਰਾ ਸਰਵੇ ਕਰਕੇ ਪੂਰਾ ਵਰਕਅਪ ਕਰਨਾ ਚਾਹੀਦਾ। ਇੱਕ ਗਲੀ 'ਚ 20-20 ਕੁੱਤੇ ਹੈ ਤੇ ਉਹਨਾਂ ਦਾ ਪ੍ਰੋਪਰ ਇਹ ਕਰੋ, ਉਹਨਾਂ ਦਾ ਸਟਰਲਾਈਜੇਸ਼ਨ ਤੇ ਕੰਮ ਕਰੋ, ਵੈਕਸੀਨੇਟਰ ਕਰੋ, ਆਪਰੇਟ ਕਰੋ, ਜਿੰਨਾ ਕਿ ਹੈ। ਇਹਦੇ ਤੇ ਕੋਈ ਹੈ ਹੀ ਨਹੀਂ, ਸਿਸਟਮ ਹੀ ਨਹੀਂ ਹੈ।
ਡਾਕਟਰ ਸਾਹਿਬ, ਮੈਂ ਪਹਿਲੀ ਵਾਰੀ ਦੇਖਿਆ ਜਿਹੜੇ ਸ਼ਹਿਰਾਂ ਦੇ ਵਿੱਚ ਲੋਕ ਅੱਜ ਸ਼ਹਿਰ ਦੇ ਵਿੱਚ ਗਾਂਧੀ ਕਲੋਨੀ ਦੇ ਵਿੱਚ ਲੋਕ ਡਾਂਗਾ ਲੈ ਕੇ ਘੁੰਮ ਰਹੇ ਨੇ ਗਲੀ ਗਲੀ 'ਚ।
ਉਹਨਾਂ ਨੂੰ ਉਹੀ ਦੱਸਿਆ ਕਿ ਜਦੋਂ ਕੁੱਤਾ ਕੋਈ ਪਾਗਲ ਹੋਏ, ਡਾਂਗਾ ਲੈ ਕੇ ਘੁੰਮਣ ਦੀ ਲੋੜ ਨਹੀਂ ਹੁੰਦੀ ਹੈ। ਇਹਨਾਂ ਨੂੰ ਹਾਈਡਰੋਫੋਬੀਆ ਹੁੰਦਾ ਹੈ, ਪਾਣੀ ਤੋਂ ਡਰਦੇ ਹੈ, ਤੇ ਪਾਣੀ ਹੱਥ 'ਚ ਰੱਖੋ, ਜਦ ਆਉਂਦੇ ਆ ਪਾਣੀ ਸਿੱਟੋ ਨੀਚੇ, ਉਹ ਪਾਣੀ ਦੇਖ ਕੇ ਭੱਜ ਜਾਂਦਾ ਹੈ, ਡਾਂਗ ਤੇ ਨਹੀਂ ਭੱਜਦਾ, ਉਹ ਕੱਟ ਲੈਂਦਾ ਇੰਨੀ ਦੇਰ 'ਚ।
ਠੀਕ।